ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਕਦੇ ਕਿਸੇ ਨਾਲ ਇੱਦਾਂ ਹੋਇਆ ਵਾ ਜ਼ਿੰਦਗੀ 'ਚ ਵੀ ਅਗਲੇ ਦਾ ਸਾਰਾ ਕੁਛ ਤਬਾਹ ਹੋ ਜਾਵੇ ਅਤੇ ਕੋਈ ਇੱਕ ਚੀਜ਼ ਬਚ ਜਾਵੇ, ਤਾਂ ਅਖੀਰ ਤੱਕ ਉਹ ਸਾਥ ਦੇ ਜਾਵੇ, ਅਤੇ ਜਿਨ੍ਹਾਂ 'ਤੇ ਬਹੁਤ ਆਸਾਂ ਉਮੀਦਾਂ ਹੁੰਦੀਆਂ, ਉਹ ਸਾਰੇ ਸਾਥ ਛੱਡ ਜਾਂਦੇ ਆ। ਇੱਕ ਛੋਟੀ ਜਿਹੀ ਕਹਾਣੀ ਆ, ਕਹਾਣੀ ਨਹੀਂ, ਰੀਅਲ ਸਟੋਰੀ ਆ ਇੱਕ। ਇੱਕ ਬਾਹਰਲੀ ਕੰਟਰੀ ਵਿੱਚ ਇੱਕ ਇਨਸਾਨ ਪਰਿਵਾਰ ਰਹਿੰਦਾ ਹੁੰਦਾ, ਬਹੁਤ ਵਧੀਆ ਸੁਖੀ ਪਰਿਵਾਰ ਹੁੰਦਾ, ਅਤੇ ਉਸ ਇਨਸਾਨ ਦਾ ਪਰਿਵਾਰ ਸਾਰਾ ਮਤਲਬ ਮਰ ਜਾਂਦਾ ਵਾ। ਅੱਗ ਲੱਗ ਜਾਂਦੀ ਜੰਗਲ 'ਚ ਅਤੇ ਸਾਰਾ ਘਰ ਬਾਰ ਤਬਾਹ ਹੋ ਜਾਂਦਾ ਵਾ, ਪਰਿਵਾਰ ਸਾਰਾ ਖਤਮ ਹੋ ਜਾਂਦਾ ਉਸ ਅੱਗ ਦੇ ਵਿੱਚ, ਉਸ ਅੱਗ ਦੀ ਲਪੇਟ 'ਚ। ਅਤੇ ਉਹਦੇ ਜਾਨਵਰ ਰੱਖੇ ਹੁੰਦੇ ਕੁਛ, ਉਹ ਵੀ ਮਰ ਜਾਂਦੇ ਆ। ਘੋੜੇ ਰੱਖੇ ਹੁੰਦੇ ਆ, ਹੋਰ ਵੀ ਕਈ ਜਾਨਵਰ ਹੁੰਦੇ ਆ, ਸਾਰੇ ਮਰ ਜਾਂਦੇ ਆ ਅਤੇ ਕਾਫੀ ਜੰਗਲ ਨੂੰ ਅੱਗ ਲੱਗ ਜਾਂਦੀ ਆ ਅਤੇ ਹੋਰ ਜੰਗਲ ਵੀ ਸੜ ਕੇ ਸੁਆਹ ਹੋ ਜਾਂਦਾ, ਤਬਾਹ ਹੋ ਜਾਂਦਾ। ਉਹਦੀ ਨਾ ਇੱਕ ਕਿਸਮਤ ਬੜੀ ਚੰਗੀ ਹੁੰਦੀ ਆ, ਇੱਕ ਘੋੜਾ ਬਚ ਜਾਂਦਾ। ਘੋੜਾ ਕਿਸੇ ਤਰੀਕੇ ਨਾਲ ਜਿਹਤੇ ਉਹ ਗਿਆ ਹੁੰਦਾ, ਬਾਹਰ ਅੰਦਰ ਗਿਆ ਹੁੰਦਾ ਵਾ, ਉਹ ਘੋੜਾ ਉਹਨੇ ਕਿਤੇ ਦੂਰ ਖੜ੍ਹਾਇਆ ਹੁੰਦਾ ਵਾ ਅਤੇ ਉਹ ਘੋੜਾ ਬਚ ਜਾਂਦਾ ਵਾ। ਅਤੇ ਉਹ ਜਦੋਂ ਘੋੜਾ ਬਚ ਜਾਂਦਾ ਵਾ ਤਾਂ ਉਹਨੂੰ ਮਿਲਦਾ ਘੋੜਾ, ਜੋ ਵੀ ਥੋੜ੍ਹੀ ਜ਼ਖਮੀ ਹਾਲਾਤ 'ਚ ਹੁੰਦਾ ਵਾ, ਹਾਲਤ 'ਚ ਹੁੰਦਾ। ਉਹਦੀ ਮਲ੍ਹਮ ਪੱਟੀ ਕਰਦਾ। ਮਲ੍ਹਮ ਪੱਟੀ ਕਰਨ ਤੋਂ ਬਾਅਦ ਉਹਨੂੰ ਠੀਕ ਠਾਕ ਤੰਦਰੁਸਤ ਕਰਦਾ ਵਾ ਅਤੇ ਰੱਬ ਦਾ ਸ਼ੁਕਰ ਕਰਦਾ ਵਾ ਵੀ ਰੱਬਾ, ਵੀ ਤੇਰਾ ਸ਼ੁਕਰ ਆ ਵੀ ਤੂੰ ਮੇਰਾ ਸਾਰਾ ਕੁਛ ਲੈ ਲਿਆ, ਖਤਮ ਕਰਤਾ, ਮੇਰੇ ਨਾਲ ਮੇਰਾ ਪਰਿਵਾਰ ਵੀ ਨਹੀਂ ਛੱਡਿਆ, ਸਾਰੇ ਮੇਰੇ ਬੇਜ਼ੁਬਾਨ ਜਾਨਵਰ ਖਤਮ ਕਰਤੇ, ਘਰ ਬਾਰ ਸਾਰਾ ਖਤਮ ਕਰਤਾ, ਅਖੀਰ ਨੂੰ ਮੇਰਾ ਇੱਕ ਮੇਰਾ ਜਾਨਵਰ ਰਹਿ ਗਿਆ ਮੇਰੇ ਕੋਲ। ਫਿਰ ਵੀ ਉਹ ਰੱਬ ਦਾ ਸ਼ੁਕਰ ਕਰਦਾ ਵਾ ਅਤੇ ਹਿੰਮਤ ਨਹੀਂ ਹਾਰਦਾ। ਅਤੇ ਉਹ ਦੂਸਰੀ ਸਟੇਟ ਦੇ ਵਿੱਚ, ਉਸੇ ਦੇਸ਼ 'ਚ ਕਿਸੇ ਹੋਰ ਸਟੇਟ ਦੇ ਵਿੱਚ ਨਾ ਘੋੜਿਆਂ ਦੀ ਰੇਸ ਲੱਗੀ ਹੁੰਦੀ ਆ ਅਤੇ ਉਹ ਘੋੜਿਆਂ ਦੀ ਰੇਸ 'ਚ ਜਾਂਦਾ ਵਾ।
ਅਤੇ ਉੱਥੇ ਹੋਰ ਵੀ ਬੜੇ ਨਾਮੀ ਘੋੜੇ ਹੁੰਦੇ ਆ, ਬਹੁਤ ਤਕੜੇ ਤਕੜੇ, ਜਿਹੜੇ ਉਸ ਟਾਈਮ ਮੌਜੂਦ ਹੁੰਦੇ ਆ, ਜਿਨ੍ਹਾਂ ਨੇ ਕਾਫੀ ਨਾਮ ਖੱਟਿਆ ਹੁੰਦਾ ਉਸ ਟਾਈਮ 'ਤੇ। ਉਹਦਾ ਘੋੜਾ ਹਾਲੇ ਐਡਾ ਟ੍ਰੇਨਡ ਨਹੀਂ ਹੁੰਦਾ ਰੇਸ ਲਈ, ਅਤੇ ਹਾਲੇ ਟ੍ਰੇਨਿੰਗ ਚੱਲਦੀ ਹੁੰਦੀ ਉਹਦੀ। ਉਹ ਟ੍ਰੇਨਿੰਗ ਦਿੰਦਾ ਉਹਨੂੰ, ਜਿੰਨੀ ਰਹਿੰਦੀ ਹੁੰਦੀ ਆ ਪੂਰੀ ਕਰਦਾ ਅਤੇ ਉਹਨੂੰ ਟ੍ਰੇਨਡ ਕਰਦਾ ਅਤੇ ਨਾਮ ਦਰਜ ਕਰਾ ਦਿੰਦਾ ਉਸ ਵੱਡੀ ਰੇਸ ਲਈ, ਜਿਹੜੀ ਮੇਨ ਰੇਸ ਹੁੰਦੀ ਹੈ। ਛੋਟੀਆਂ ਰੇਸਾਂ ਜਿੱਤੀਆਂ ਹੁੰਦੀਆਂ ਉਹਨੇ, ਵੱਡੀ ਰੇਸ ਲਈ ਨਾਮ ਦਰਜ ਕਰਾ ਦਿੰਦਾ ਉਹ। ਜਦੋਂ ਨਾਮ ਦਰਜ ਕਰਾ ਦਿੰਦਾ, ਉਹ ਦਿਨ ਆਉਂਦਾ, ਵਕਤ ਆਉਂਦਾ ਵਾ ਅਤੇ ਨਾਮ ਅਨਾਊਂਸ ਕੀਤਾ ਜਾਂਦਾ ਅਤੇ ਉਹਦਾ ਘੋੜਾ ਹੋਰ ਇਨਸਾਨ ਰਾਈਡ ਕਰ ਰਿਹਾ ਹੁੰਦਾ ਉਸ ਘੋੜੇ ਦੀ, ਅਤੇ ਘੋੜਾ ਬਹੁਤ ਤੇਜ਼ ਦੌੜਦਾ, ਆਪਣਾ ਪੂਰਾ ਜ਼ੋਰ ਲਾਉਂਦਾ ਉਸ ਰੇਸ 'ਚ, ਅਤੇ 18ਵੇਂ ਨੰਬਰ 'ਤੇ ਹੁੰਦਾ ਘੋੜਾ ਉਹ। ਐਸੀ ਕਿਸਮਤ, ਐਸੀ ਕਰਾਮਾਤ, ਐਸਾ ਜਿਹਾ ਕੁਦਰਤੀ ਦ੍ਰਿਸ਼ ਹੁੰਦਾ ਕਿ ਉਹ ਘੋੜਾ ਲਾਸਟ ਦੇ 18 ਨੰਬਰ 'ਤੇ ਹੁੰਦਾ। ਜਦ ਤੱਕ ਚੱਕਰ ਪੂਰਾ ਕਰਦਾ, ਹਡਲ ਪੂਰੇ ਕਰਦਾ, ਉਸ ਮਤਲਬ ਰੇਸ ਦੇ ਟਾਸਕ ਪੂਰੇ ਕਰਦਾ ਸਾਰੇ, ਤਾਂ ਉਹ ਘੋੜਾ ਪਹਿਲੇ ਨੰਬਰ 'ਤੇ ਹੁੰਦਾ। ਉਹ ਹਾਲੇ ਪੱਤਰਕਾਰਾਂ ਨਾਲ ਗੱਲ ਕਰ ਹੀ ਰਿਹਾ ਹੁੰਦਾ ਵਾ ਅਤੇ ਪੱਤਰਕਾਰ ਵੀ ਉਹਨੂੰ ਸਵਾਲ ਕਰ ਰਹੇ ਹੁੰਦੇ ਆ ਉਸ ਟਾਈਮ 'ਤੇ ਵੀ ਤੁਸੀਂ ਆਪਣਾ ਘਰ ਬਾਰ ਸਾਰਾ ਕੁਛ ਹਾਰ ਗਏ ਆ, ਮਤਲਬ ਕਿ ਸੜ ਕੇ ਸੁਆਹ ਹੋ ਗਿਆ ਤੁਹਾਡਾ ਘਰ ਬਾਰ, ਜਾਨਵਰ ਕਿੰਨੇ ਮਰ ਗਏ ਤੁਹਾਡੇ, ਤੁਸੀਂ ਫਿਰ ਵੀ ਹਿੰਮਤ ਨਹੀਂ ਹਾਰੇ, ਤੁਸੀਂ ਫਿਰ ਵੀ ਐਡੀ ਵੱਡੀ ਰੇਸ ਨੂੰ ਚੁਣੌਤੀ ਦੇਣ ਵਾਸਤੇ ਆਏ ਆ, ਅਤੇ ਘੋੜਾ ਤੁਹਾਡਾ ਐਡਾ ਇੰਨਾ ਮਗਰ ਆ, ਐਡਾ ਹਾਲੇ ਨਿਪੁੰਨ ਵੀ ਨਹੀਂ ਹੈਗਾ ਇੰਨੀ ਰੇਸ ਲਈ, ਤੁਸੀਂ ਉਹਨੂੰ ਐਡੀ ਵੱਡੀ ਰੇਸ 'ਚ ਪਾ ਤਾ ਵਾ। ਤਾਂ ਉਹ ਕਹਿੰਦਾ ਵੀ ਮੈਨੂੰ ਆਪਣੇ ਰੱਬ 'ਤੇ ਯਕੀਨ ਆ, ਉਹ ਜੋ ਵੀ ਕਰੂਗਾ ਮੇਰੇ ਲਈ ਚੰਗਾ ਹੀ ਕਰੂਗਾ। ਅਤੇ ਉਹ ਜਦੋਂ ਰੇਸ 'ਚ ਪਾਉਂਦਾ, ਉਹ ਹਾਲੇ ਪੱਤਰਕਾਰਾਂ ਨਾਲ ਗੱਲ ਕਰਦਾ ਹੀ ਪਿਆ ਹੁੰਦਾ ਵਾ, ਅਤੇ ਉਹ ਜਿਹੜੀ ਸਕੋਰ ਸਕਰੀਨ ਹੁੰਦੀ ਆ ਅਤੇ ਉਸ ਘੋੜੇ ਦਾ ਪਹਿਲਾ ਨੰਬਰ ਆ ਜਾਂਦਾ ਵਾ। ਅਤੇ ਪਹਿਲੇ ਨੰਬਰ 'ਤੇ ਜਦੋਂ ਆਉਂਦਾ ਤਾਂ ਉਹ ਫਿਰ ਉਹਨਾਂ ਪੱਤਰਕਾਰਾਂ ਨੂੰ ਦੱਸਦਾ ਵੀ ਉਹ ਦੇਖ ਲਓ ਵੀ ਸਕਰੀਨ 'ਤੇ ਮੇਰੇ ਘੋੜੇ ਦਾ ਪਹਿਲਾ ਨੰਬਰ ਆ ਗਿਆ ਵਾ। ਤਾਂ ਉਹ ਉਸੇ ਵਕਤ ਉਸ ਧਰਤੀ ਨੂੰ ਮੱਥਾ ਟੇਕਦਾ ਅਤੇ ਰੱਬ ਦਾ ਸ਼ੁਕਰ ਕਰਦਾ, ਰੋਂਦਾ ਵੀ, ਮੁਸਕਰਾਉਂਦਾ ਵੀ ਆ ਅਤੇ ਰੱਬ ਦਾ ਸ਼ੁਕਰਾਨਾ ਕਰਦਾ ਵੀ ਰੱਬਾ, ਵੀ ਤੂੰ ਮੈਨੂੰ ਮੇਰਾ ਜਾਨਵਰ ਦਿੱਤਾ ਮੇਰੇ ਕੋਲ, ਤਾਂ ਮੈਂ ਸਾਰਾ ਕੁਛ ਉਸ ਚੀਜ਼ਾਂ ਨੂੰ ਦੂਹਰੀ ਤੋਂ ਹਾਸਲ ਕਰ ਲੂੰਗਾ, ਵੀ ਇੱਕ ਮੇਰਾ ਜਾਨਵਰ ਨਾ ਮੇਰੇ ਤੋਂ ਛੱਡੀਂ। ਸੋ ਇਸ ਕਰਕੇ ਜ਼ਿੰਦਗੀ 'ਚ ਕਦੇ ਵੀ ਹਾਰ ਨਾ ਮੰਨੋ। ਜੋ ਰੱਬ ਨੇ ਕਰਦਾ, ਜੋ ਕੀਤਾ ਸੋ ਵਾਹ ਵਾਹ, ਉਹਦੇ 'ਚ ਸ਼ੁਕਰ ਮਨਾਇਆ ਕਰੋ।
ਅਤੇ ਲਾਸਟ 'ਚ ਇਹੀ ਕਹਿਣਾ ਚਾਹੁੰਦਾ ਵਾਂ, ਰੱਬ ਦਾ ਸ਼ੁਕਰਾਨਾ ਕਰਨਾ ਨਾ ਭੁੱਲੋ, ਕਿਉਂਕਿ ਜੋ ਵੀ ਕੀਤਾ ਉਹਨੇ ਬੈਸਟ ਹੀ ਕੀਤਾ, ਬਹੁਤ ਵਧੀਆ ਕੀਤਾ ਵਾ। ਇਹ ਸੀ ਰੀਅਲ ਸਟੋਰੀ ਇੱਕ ਕਿਸੇ ਦੇਸ਼ ਦੀ। ਅਤੇ ਮਿਲਦੇ ਹਾਂ ਅਗਲੀ ਸਟੋਰੀ 'ਚ। ਜੇ ਚੈਨਲ 'ਤੇ ਨਵੇਂ ਆਏ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਹਾਂ ਅਗਲੀ ਸਟੋਰੀ, ਅਗਲੇ ਕਿੱਸੇ 'ਚ। ਰੱਬ ਰਾਖਾ।